ਸਾਹਿਬ ਦਾ। ਅਗਲੇ ਬੁਲਾਰੇ ਸਰਦਾਰ ਉਂਕਾਰ ਸਿੰਘ ਜੀ ਭੰਗਾਲਾ ਸਾਹਿਬ, ਉਹ ਪੰਜ ਮਿੰਟ ਲਈ। ਉਹਨਾਂ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਕਿਸਾਨ ਯੂਨੀਅਨ ਹਰਿਆਣਾ ਤੋਂ ਅਮਰਜੀਤ ਸਿੰਘ ਜੀ ਮੋੜੀ, ਉਹ ਵੀ ਤਿਆਰ ਰਹਿਣਗੇ। ਇਹਨਾਂ ਤੋਂ ਬਾਅਦ ਉਹਨਾਂ ਦਾ ਸਮਾਂ ਹੋਏਗਾ।
ਪੰਜਾਬ ਦੇ ਕੋਨੇ-ਕੋਨੇ ਚੋਂ ਪਹੁੰਚੇ ਬਹੁਤ ਹੀ ਸਤਿਕਾਰਯੋਗ ਮੇਰੀਆਂ ਭੈਣਾਂ, ਮੇਰੇ ਵੀਰੋ ਤੇ ਬਜ਼ੁਰਗ ਸਾਹਿਬਾਨ, ਆਓ ਸਭ ਤੋਂ ਪਹਿਲਾਂ ਪਾਈਏ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਲੈਂਡ ਪੂਲਿੰਗ ਪਾਲਿਸੀ ਤੋਂ ਸ਼ੁਰੂ ਕਰਾਂਗੇ। ਲੈਂਡ ਪੂਲਿੰਗ ਪਾਲਿਸੀ ਜਿਹੜੀ ਦਿੱਲੀ ਦੇ ਵਿੱਚ ਬਹਿ ਕੇ, ਕੇਜਰੀਵਾਲ ਦੇ ਘਰ ਬਹਿ ਕੇ ਜਿਹੜਾ ਸਤਿੰਦਰ ਜੈਨ ਤੇ ਮਨੀਸ਼ ਸਿਸੋਦੀਆ ਜਿਹੜਾ ਜਿਹੜਾ ਅੱਜ ਬਿਆਨ ਦਿੰਦਾ ਕਿ ਲੜਾਈ ਝਗੜਾ ਕਰਨਾ ਪਵੇ, ਪੈਸੇ ਦੇਣੇ ਪੈਣ, ਠੱਗੀਆਂ ਮਾਰਨੀਆਂ ਪੈਣ, ਤੁਸੀਂ ਜਿਹੜੀਆਂ ਮਤਲਬ ਲੋਕਾਂ ਦੇ ਨਾਲ ਇਦਾਂ ਦਾ ਵਿਵਹਾਰ ਕਰਨਾ। ਸੋ ਅੱਜ ਇਹ ਬਿਆਨ ਦੇ ਰਹੇ ਆ ਇਹ ਕਿ ਲੋਕਾਂ ਦੀਆਂ ਭਾਵਨਾਵਾਂ ਨੂੰ, ਕਿਸਾਨਾਂ ਦੀਆਂ ਭਾਵਨਾਵਾਂ ਨੂੰ ਦੇਖਦਿਆਂ ਅਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਹੈ। ਭਾਵ ਲੋਕਾਂ ਦੀਆਂ ਭਾਵਨਾਵਾਂ ਦੇਖ ਕੇ ਨਹੀਂ, ਤੁਹਾਡੇ ਸੰਘਰਸ਼ ਦੇ ਏਕੇ ਤੇ ਸੰਘਰਸ਼ ਦੀ ਤਾਕਤ ਦੇ ਅੱਗੇ ਜਿਹੜੇ ਗੋਡੇ ਟੇਕ ਕੇ ਜਿਹੜਾ ਕੇਜਰੀਵਾਲ ਤੇ ਭਗਵੰਤ ਮਾਨ ਹੈ, ਉਹਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਹੈ। ਅਗਲੀ ਗੱਲ ਚਿੱਪ ਵਾਲੇ ਮੀਟਰਾਂ ਦੀ ਹੈ। ਚਿੱਪ ਵਾਲੇ ਮੀਟਰ ਜਦੋਂ ਲੱਗ ਗਏ, ਉਹ ਫਿਰ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਅੰਬਾਨੀ ਅਡਾਨੀਆਂ ਨੇ ਜੀਓ ਦੀ ਸਿਮ ਲਿਆਂਦੀ ਸੀ ਨਾ, ਤੁਹਾਡੇ ਸਾਹਮਣੇ ਪਹਿਲਾਂ ਨੈਟ ਪੈਕ ਸੌ ਰੁਪਏ ਤੋਂ ਸ਼ੁਰੂ ਕੀਤਾ, ਅੱਜ ਚੁਰਾਸੀ ਦਿਨ ਦਾ ਨੈਟ ਪੈਕ ਜਿਹੜਾ ਆ ਉਹ ਅੱਠ ਸੌ ਰੁਪਏ, ਨੌ ਸੌ ਰੁਪਏ ਤੇ ਚਲਾ ਗਿਆ। ਅਗਲੀ ਗੱਲ ਜਿਹੜੀ ਹੈ ਗੰਨੇ ਦੇ ਪੈਸੇ ਹੈ, ਇਕਾਹਠ ਰੁਪਏ ਪੰਜਾਹ ਪੈਸੇ ਦੇ ਹਿਸਾਬ ਦੇ ਨਾਲ ਕਰੋੜਾਂ ਰੁਪਈਆ ਖੜਾ ਅਜੇ ਤੱਕ ਵੀ। ਤੁਸੀਂ ਦੇਖੋ ਇਸ ਗੱਲ ਨੂੰ ਕਿ ਜਦੋਂ ਅਸੀਂ ਬੈਂਕਾਂ ਦੇ ਵਿੱਚੋਂ ਕਰਜ਼ਾ ਲੈਨੇ ਆ ਨਾ, ਤੇ ਜੇ ਇੱਕ ਦਿਨ ਲਈ ਡਿਫਾਲਟਰ ਹੋ ਜਾਈਏ ਤੇ ਸਾਨੂੰ ਜਿਹੜਾ ਆ ਵਿਆਜ ਲੱਗਦਾ ਡਿਉੜਾ, ਤੁਹਾਡੇ ਪੈਸੇ ਜਿਹੜੇ ਆ ਲੁੱਟ ਰਹੇ ਆ। ਸੋ ਅਗਲੀ ਗੱਲ ਮੈਂ ਕਰਾਂ ਤੇ ਜਿਹੜੇ ਹੜ੍ਹ ਆਏ ਆ ਬਹੁਤ ਸਾਰੇ ਸਾਡੇ ਪੰਜਾਬ ਦੀ ਧਰਤੀ ਦੇ ਉੱਤੋਂ ਵੀਰ ਸਾਡੇ ਬਿਆਸ ਦਰਿਆ, ਸਤਲੁਜ ਦਰਿਆ, ਰਾਵੀ ਦਰਿਆ ਦੇ ਮਾਰ ਹੇਠ ਆਉਂਦੇ ਆ। ਅੱਜ ਕੀ ਹਾਲਾਤ ਹੈ ਸਾਡੇ ਕਿਸਾਨ ਭਰਾਵਾਂ ਦੇ, ਪਿੰਡਾਂ ਦੇ ਪਿੰਡ ਜਿਹੜੇ ਆ ਉਹ ਹੜ੍ਹ ਦੇ ਵਿੱਚ ਡੁੱਬੇ ਪਏ ਆ। ਇਹ ਕੇਂਦਰ ਦੀ ਨੀਤੀ ਹੈ, ਇਹ ਕੇਜਰੀਵਾਲ ਦੀ ਨੀਤੀ ਹੈ ਕਿ ਪੰਜਾਬ ਦੇ ਸੰਘਰਸ਼ੀ ਜਿਹੜੇ ਯੋਧੇ ਆ ਉਹਨਾਂ ਨੂੰ ਪਛਾੜਨਾ। ਅਗਲੀ ਗੱਲ ਮੈਂ ਕਰਾਂ ਕਿ ਇਹਨਾਂ ਨੇ ਉੱਨੀ ਮਾਰਚ ਨੂੰ ਚੰਡੀਗੜ੍ਹ ਮੀਟਿੰਗ ਦੇ ਵਿੱਚੋਂ ਗ੍ਰਿਫਤਾਰ ਕਰਕੇ ਕਿਸਾਨ ਆਗੂਆਂ ਸਮੇਤ ਪੰਜਾਬ ਦੇ ਸਾਡੇ ਜਿੰਨੇ ਵੀ ਕਿਸਾਨ ਭਰਾ ਆ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬਾਬਰ ਵਰਗਾ ਯਾਵਰ ਬਣ ਕੇ ਭਗਵੰਤ ਮਾਨ ਨੇ ਜੇਲ੍ਹਾਂ ਦੇ ਵਿੱਚ ਡੱਕਿਆ। ਸੋ ਤੁਹਾਡੇ ਸਾਹਮਣੇ ਪੰਜ ਸੌ ਕਿਸਾਨ ਭਰਾ ਸਾਡਾ ਗੋਲੀਆਂ ਮਾਰ ਕੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਫੱਟੜ ਕੀਤਾ।
ਨੌਂ ਤੋਂ ਦਸ ਵੀਰ ਭੈਣਾਂ ਸਾਡੇ ਜਿਹਨਾਂ ਦੇ ਅੱਖਾਂ ਦੀ ਰੋਸ਼ਨੀ ਚਲੀ ਗਈ। ਸਾਡਾ ਪੁੱਤ ਸ਼ੁਭਕਰਨ ਸਿੰਘ ਖਨੌਰੀ ਬਾਰਡਰ ਦੇ ਉੱਤੇ ਗੋਲੀ ਮਾਰ ਕੇ ਸ਼ਹੀਦ ਕੀਤਾ, ਤੇ ਪਰਚਾ ਕਿਹੜਾ ਕੀਤਾ? ਪਰਚਾ ਛੋਟਾ ਜਿਹਾ ਕਰ ਦਿੱਤਾ ਇਹਨਾਂ ਨੇ। ਸੋ ਇਸ ਕਰਕੇ ਰਾਜਨੀਤਿਕ ਪਾਰਟੀਆਂ ਤੋਂ ਬਹੁਤੀ ਆਸ ਨਾ ਰੱਖਿਓ ਵੀਰੋ, ਬੇਸ਼ੱਕ ਕੋਈ ਵੀ ਪਾਰਟੀ ਹੋਏ, ਇਹਨਾਂ ਦੀ ਨੀਤੀ ਤੇ ਨੀਅਤ ਦੇ ਵਿੱਚ ਫਰਕ ਹੁੰਦਾ। ਸੋ ਨੀਤੀ ਤੇ ਨੀਅਤ ਬਹੁਤ ਮਾੜੀ ਹੈ ਇਹਨਾਂ ਦੀ। ਇਹਨਾਂ ਦਾ ਇੱਕੋ ਨਿਸ਼ਾਨਾ ਰਾਜ ਸੱਤਾ ਦੇ ਉੱਤੇ ਕਬਜ਼ਾ ਕਰਨਾ, ਤੇ ਸਾਡਾ ਇੱਕੋ ਨਿਸ਼ਾਨਾ ਹੈ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਦਿੱਤੇ ਸਿਧਾਂਤ ਦੇ ਉੱਤੇ, ਸੋਚ ਦੇ ਉੱਤੇ, ਉਹ ਸਮਝ ਦੇ ਉੱਤੇ ਪਹਿਰਾ ਦੇਣਾ। ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਸ਼ਹੀਦ ਊਧਮ ਸਿੰਘ ਤੇ ਕਰਤਾਰ ਸਿੰਘ ਸਰਾਭੇ ਦੀ ਸੋਚ ਦੇ ਉੱਤੇ ਪਹਿਰਾ ਦੇਣਾ ਸਾਡਾ ਸਿਧਾਂਤ ਇਹੋ ਆ। ਸਾਨੂੰ ਚੇਅਰਮੈਨੀਆਂ ਦੀ, ਐਮਐਲਏ, ਐਮਪੀ ਤੇ ਮੰਤਰੀ ਬਣਨ ਦੀ ਕੋਈ ਜ਼ਰੂਰਤ ਨਹੀਂ। ਉਹ ਜਿਹੜੇ ਅਹੁਦੇ ਆ, ਉਹ ਤੁਹਾਡੀ ਜੁੱਤੀ ਦੀ ਨੋਕ ਥੱਲੇ ਰਹਿੰਦੇ ਆ ਰੋਜ਼ ਹੀ। ਮੈਂ ਇੱਕ ਕਵਿਤਾ ਲਿਖ ਕੇ ਪਾਈ ਸੀ, ਉਹ ਤੁਸੀਂ ਦੇਖ ਸਕਦੇ ਹੋ WhatsApp ਦੇ ਉੱਤੇ। ਸੋ ਮੇਰਾ ਸਮਾਂ ਸਮਾਪਤ ਹੋ ਗਿਆ। ਦਾਸ ਕੋਲੋਂ ਬੋਲਦਿਆਂ ਕੋਈ ਸੰਗਤ ਦੇ ਖਿਲਾਫ ਇੱਕ ਵੀ ਸ਼ਬਦ ਬੋਲ ਹੋਗਾ ਹੋਏ ਤੇ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।